ਸਹੀ ਰੱਖਦੀ, ਹੁਣ ਭੱਜੀ ਜਾਂਦੀ ਆ, ਖਾਤਾ ਵੀ ਉਡਾ ਗਈ ਆਪਣਾ, ਹੈ ਲੂਥਰਾ, ਠੀਕ ਹੈ ਨਾ? ਹੁਣ ਪੁਲਿਸ ਦੇਖ ਸਕਦੇ ਆ ਬਾਈ ਜੀ, ਆਪਣੀ ਸਰਕਾਰਾਂ ਦੇ ਵੀ ਕੰਮ ਦੇਖੋ ਭਰਾਵੋ, ਹੈ ਏਦਾਂ ਨਸ਼ਾ ਖੁੱਲ੍ਹੇਆਮ ਆ, ਸਾਰਾ ਕੁਝ ਆ ਬਾਈ ਜੀ, ਲੋਕਾਂ ਨੂੰ ਮਾਰਿਆ ਜਾ ਰਿਹਾ ਤੇ ਆ ਪੁਲਿਸ ਦੇਖ ਲਓ ਕਿਸ ਨੂੰ ਦਿੱਤੀ ਓ ਆ, ਹੈ ਆਹ ਕੰਮ ਲਈ ਆਪਾਂ ਤੁਹਾਨੂੰ ਚੁਣਿਆ ਸੀਗਾ, ਠੀਕ ਹੈ ਨਾ? ਸੋ ਤੁਸੀਂ ਦੱਸਿਓ ਜੋ ਇਸ ਨਾਲ ਹੋਇਆ ਸਹੀ ਹੋਇਆ ਬਾਈ ਜੀ? ਆਪਣਾ ਖਾਤਾ ਅੜਾ ਗਈ ਹੈ, ਡਰੀ ਜਾਂਦੀ ਹੈ ਭਈ ਮੈਨੂੰ ਧਮਕੀਆਂ ਮਿਲਦੀਆਂ, ਠੀਕ ਹੈ ਨਾ? ਨਾ ਤੇਰਾ ਲੂਥਰਾ, ਉਦੋਂ ਲੁਤਰੋ ਨੂੰ ਤੂੰ ਉਹ ਸਹੀ ਰੱਖਦੀ, ਠੀਕ ਹੈ ਨਾ? ਇਦਾਂ ਦਾ ਦਿਨ ਹੀ ਨਾ ਆਵੇ, ਸਹੀ ਹੈ ਨਾ? ਹੁਣ ਦੇਖ ਲਓ ਮੈਂ ਵੀ ਹੈਗਾ ਹੀ ਆ, ਮਾੜੀ ਮੋਟੀ ਕਮਾਈ ਕਰਦਾ ਚੰਗੀਆਂ ਵੀਡੀਓ ਤੋਂ, ਤੁਸੀਂ ਵੀ ਇਦਾਂ ਕਰੋ। ਆ ਦੇਖੋ ਬਾਈ ਜੀ, ਇਹ ਤਸਵੀਰਾਂ 'ਚ ਦਿਖਾਉਂਦੀਆਂ ਕੀ ਆ। ਔਖਾ ਬਾਈ ਜੀ। ਚਲੋ ਤੁਸੀਂ ਹੁਣ ਲੋਕਾਂ ਨੇ ਦੱਸਣਾ ਆ ਬਾਈ ਜੀ, ਜੋ ਵੀ ਹੋਇਆ, ਖਾਤਾ ਅੜਾਇਆ, ਪੁਲਿਸ ਨੇ ਕੀਤਾ, ਜੋ ਵੀ ਹੋਇਆ ਬਾਈ ਜੀ, ਤੁਸੀਂ ਸਹੀ ਆ ਸੋਚਦੇ ਆ ਜਾਂ ਨਹੀਂ ਸਹੀ ਵੀ ਸਾਰਿਆਂ ਨੂੰ ਹੱਕ ਹੈਗਾ ਆਪਣੀਆਂ ਵੀਡੀਓ ਪਾਉਣ ਦਾ? ਤੁਸੀਂ ਕੀ ਸੋਚਦੇ ਆ? ਦੇਖਦੇ ਆ ਲੋਕ ਕੀ ਕਹਿੰਦੇ, ਸਾਰੇ ਪਾਸੇ ਵੀਡੀਓ ਪਹੁੰਚਾਇਓ ਤੇ ਦਿਖਾਇਓ ਤੇ ਭੇਡਾਂ ਦੀ ਮੈਂ ਸਹੀ ਰੱਖਦੀ, ਹੁਣ ਭੱਜੀ ਜਾਂਦੀ ਆ, ਖਾਤਾ ਵੀ ਉਡਾ ਗਈ ਆਪਣਾ, ਹੈ ਲੂਥਰਾ, ਠੀਕ ਹੈ ਨਾ? ਹੁਣ ਪੁਲਿਸ ਦੇਖ ਸਕਦੇ ਆ ਬਾਈ ਜੀ, ਆਪਣੀ ਸਰਕਾਰਾਂ ਦੇ ਵੀ ਕੰਮ ਦੇਖੋ ਭਰਾਵੋ, ਹੈ ਏਦਾਂ ਨਸ਼ਾ ਖੁੱਲ੍ਹੇਆਮ ਆ, ਸਾਰਾ ਕੁਝ ਆ ਬਾਈ ਜੀ, ਲੋਕਾਂ ਨੂੰ ਮਾਰਿਆ ਜਾ ਰਿਹਾ ਤੇ ਆ ਪੁਲਿਸ ਦੇਖ ਲਓ ਕਿਸ ਨੂੰ ਦਿੱਤੀ ਓ ਆ, ਹੈ ਆਹ ਕੰਮ ਲਈ ਆਪਾਂ ਤੁਹਾਨੂੰ ਚੁਣਿਆ ਸੀਗਾ, ਠੀਕ ਹੈ ਨਾ? ਸੋ ਤੁਸੀਂ ਦੱਸਿਓ ਜੋ ਇਸ ਨਾਲ ਹੋਇਆ ਸਹੀ ਹੋਇਆ ਬਾਈ ਜੀ? ਆਪਣਾ ਖਾਤਾ ਅੜਾ ਗਈ ਹੈ, ਡਰੀ ਜਾਂਦੀ ਹੈ ਭਈ ਮੈਨੂੰ ਧਮਕੀਆਂ ਮਿਲਦੀਆਂ, ਠੀਕ ਹੈ ਨਾ? ਨਾ ਤੇਰਾ ਲੂਥਰਾ, ਉਦੋਂ ਲੁਤਰੋ ਨੂੰ ਤੂੰ ਉਹ ਸਹੀ ਰੱਖਦੀ, ਠੀਕ ਹੈ ਨਾ? ਇਦਾਂ ਦਾ ਦਿਨ ਹੀ ਨਾ ਆਵੇ, ਸਹੀ ਹੈ ਨਾ? ਹੁਣ ਦੇਖ ਲਓ ਮੈਂ ਵੀ ਹੈਗਾ ਹੀ ਆ, ਮਾੜੀ ਮੋਟੀ ਕਮਾਈ ਕਰਦਾ ਚੰਗੀਆਂ ਵੀਡੀਓ ਤੋਂ, ਤੁਸੀਂ ਵੀ ਇਦਾਂ ਕਰੋ। ਆ ਦੇਖੋ ਬਾਈ ਜੀ, ਇਹ ਤਸਵੀਰਾਂ 'ਚ ਦਿਖਾਉਂਦੀਆਂ ਕੀ ਆ। ਔਖਾ ਬਾਈ ਜੀ। ਚਲੋ ਤੁਸੀਂ ਹੁਣ ਲੋਕਾਂ ਨੇ ਦੱਸਣਾ ਆ ਬਾਈ ਜੀ, ਜੋ ਵੀ ਹੋਇਆ, ਖਾਤਾ ਅੜਾਇਆ, ਪੁਲਿਸ ਨੇ ਕੀਤਾ, ਜੋ ਵੀ ਹੋਇਆ ਬਾਈ ਜੀ, ਤੁਸੀਂ ਸਹੀ ਆ ਸੋਚਦੇ ਆ ਜਾਂ ਨਹੀਂ ਸਹੀ ਵੀ ਸਾਰਿਆਂ ਨੂੰ ਹੱਕ ਹੈਗਾ ਆਪਣੀਆਂ ਵੀਡੀਓ ਪਾਉਣ ਦਾ? ਤੁਸੀਂ ਕੀ ਸੋਚਦੇ ਆ? ਦੇਖਦੇ ਆ ਲੋਕ ਕੀ ਕਹਿੰਦੇ, ਸਾਰੇ ਪਾਸੇ ਵੀਡੀਓ ਪਹੁੰਚਾਇਓ ਤੇ ਦਿਖਾਇਓ ਤੇ ਭੇਡਾਂ ਦੀ ਮੈਂ ਸਹੀ ਰੱਖਦੀ, ਹੁਣ ਭੱਜੀ ਜਾਂਦੀ ਆ, ਖਾਤਾ ਵੀ ਉਡਾ ਗਈ ਆਪਣਾ, ਹੈ ਲੂਥਰਾ, ਠੀਕ ਹੈ ਨਾ? ਹੁਣ ਪੁਲਿਸ ਦੇਖ ਸਕਦੇ ਆ ਬਾਈ ਜੀ, ਆਪਣੀ ਸਰਕਾਰਾਂ ਦੇ ਵੀ ਕੰਮ ਦੇਖੋ ਭਰਾਵੋ, ਹੈ ਏਦਾਂ ਨਸ਼ਾ ਖੁੱਲ੍ਹੇਆਮ ਆ, ਸਾਰਾ ਕੁਝ ਆ ਬਾਈ ਜੀ, ਲੋਕਾਂ ਨੂੰ ਮਾਰਿਆ ਜਾ ਰਿਹਾ ਤੇ ਆ ਪੁਲਿਸ ਦੇਖ ਲਓ ਕਿਸ ਨੂੰ ਦਿੱਤੀ ਓ ਆ, ਹੈ ਆਹ ਕੰਮ ਲਈ ਆਪਾਂ ਤੁਹਾਨੂੰ ਚੁਣਿਆ ਸੀਗਾ, ਠੀਕ ਹੈ ਨਾ? ਸੋ ਤੁਸੀਂ ਦੱਸਿਓ ਜੋ ਇਸ ਨਾਲ ਹੋਇਆ ਸਹੀ ਹੋਇਆ ਬਾਈ ਜੀ? ਆਪਣਾ ਖਾਤਾ ਅੜਾ ਗਈ ਹੈ, ਡਰੀ ਜਾਂਦੀ ਹੈ ਭਈ ਮੈਨੂੰ ਧਮਕੀਆਂ ਮਿਲਦੀਆਂ, ਠੀਕ ਹੈ ਨਾ? ਨਾ ਤੇਰਾ ਲੂਥਰਾ, ਉਦੋਂ ਲੁਤਰੋ ਨੂੰ ਤੂੰ ਉਹ ਸਹੀ ਰੱਖਦੀ, ਠੀਕ ਹੈ ਨਾ? ਇਦਾਂ ਦਾ ਦਿਨ ਹੀ ਨਾ ਆਵੇ, ਸਹੀ ਹੈ ਨਾ? ਹੁਣ ਦੇਖ ਲਓ ਮੈਂ ਵੀ ਹੈਗਾ ਹੀ ਆ, ਮਾੜੀ ਮੋਟੀ ਕਮਾਈ ਕਰਦਾ ਚੰਗੀਆਂ ਵੀਡੀਓ ਤੋਂ, ਤੁਸੀਂ ਵੀ ਇਦਾਂ ਕਰੋ। ਆ ਦੇਖੋ ਬਾਈ ਜੀ, ਇਹ ਤਸਵੀਰਾਂ 'ਚ ਦਿਖਾਉਂਦੀਆਂ ਕੀ ਆ। ਔਖਾ ਬਾਈ ਜੀ। ਚਲੋ ਤੁਸੀਂ ਹੁਣ ਲੋਕਾਂ ਨੇ ਦੱਸਣਾ ਆ ਬਾਈ ਜੀ, ਜੋ ਵੀ ਹੋਇਆ, ਖਾਤਾ ਅੜਾਇਆ, ਪੁਲਿਸ ਨੇ ਕੀਤਾ, ਜੋ ਵੀ ਹੋਇਆ ਬਾਈ ਜੀ, ਤੁਸੀਂ ਸਹੀ ਆ ਸੋਚਦੇ ਆ ਜਾਂ ਨਹੀਂ ਸਹੀ ਵੀ ਸਾਰਿਆਂ ਨੂੰ ਹੱਕ ਹੈਗਾ ਆਪਣੀਆਂ ਵੀਡੀਓ ਪਾਉਣ ਦਾ? ਤੁਸੀਂ ਕੀ ਸੋਚਦੇ ਆ? ਦੇਖਦੇ ਆ ਲੋਕ ਕੀ ਕਹਿੰਦੇ, ਸਾਰੇ ਪਾਸੇ ਵੀਡੀਓ ਪਹੁੰਚਾਇਓ ਤੇ ਦਿਖਾਇਓ ਤੇ ਭੇਡਾਂ ਦੀ ਮੈਂ ਸਹੀ ਰੱਖਦੀ, ਹੁਣ ਭੱਜੀ ਜਾਂਦੀ ਆ, ਖਾਤਾ ਵੀ ਉਡਾ ਗਈ ਆਪਣਾ, ਹੈ ਲੂਥਰਾ, ਠੀਕ ਹੈ ਨਾ? ਹੁਣ ਪੁਲਿਸ ਦੇਖ ਸਕਦੇ ਆ ਬਾਈ ਜੀ, ਆਪਣੀ ਸਰਕਾਰਾਂ ਦੇ ਵੀ ਕੰਮ ਦੇਖੋ ਭਰਾਵੋ, ਹੈ ਏਦਾਂ ਨਸ਼ਾ ਖੁੱਲ੍ਹੇਆਮ ਆ, ਸਾਰਾ ਕੁਝ ਆ ਬਾਈ ਜੀ, ਲੋਕਾਂ ਨੂੰ ਮਾਰਿਆ ਜਾ ਰਿਹਾ ਤੇ ਆ ਪੁਲਿਸ ਦੇਖ ਲਓ ਕਿਸ ਨੂੰ ਦਿੱਤੀ ਓ ਆ, ਹੈ ਆਹ ਕੰਮ ਲਈ ਆਪਾਂ ਤੁਹਾਨੂੰ ਚੁਣਿਆ ਸੀਗਾ, ਠੀਕ ਹੈ ਨਾ? ਸੋ ਤੁਸੀਂ ਦੱਸਿਓ ਜੋ ਇਸ ਨਾਲ ਹੋਇਆ ਸਹੀ ਹੋਇਆ ਬਾਈ ਜੀ? ਆਪਣਾ ਖਾਤਾ ਅੜਾ ਗਈ ਹੈ, ਡਰੀ ਜਾਂਦੀ ਹੈ ਭਈ ਮੈਨੂੰ ਧਮਕੀਆਂ ਮਿਲਦੀਆਂ, ਠੀਕ ਹੈ ਨਾ? ਨਾ ਤੇਰਾ ਲੂਥਰਾ ਉਦੋਂ ਲੁਤਰੋ ਨੂੰ ਤੂੰ ਉਹ ਸਹੀ ਰੱਖਦੀ, ਠੀਕ ਹੈ ਨਾ? ਇਦਾਂ ਦਾ ਦਿਨ ਹੀ ਨਾ ਆਵੇ, ਸਹੀ ਹੈ ਨਾ? ਹੁਣ ਦੇਖ ਲਓ ਮੈਂ ਵੀ ਹੈਗਾ ਹੀ ਆ, ਮਾੜੀ ਮੋਟੀ ਕਮਾਈ ਕਰਦਾ ਚੰਗੀਆਂ ਵੀਡੀਓ ਤੋਂ, ਤੁਸੀਂ ਵੀ ਇਦਾਂ ਕਰੋ। ਆ ਦੇਖੋ ਬਾਈ ਜੀ, ਇਹ ਤਸਵੀਰਾਂ 'ਚ ਦਿਖਾਉਂਦੀਆਂ ਕੀ ਆ। ਔਖਾ ਬਾਈ ਜੀ। ਚਲੋ ਤੁਸੀਂ ਹੁਣ ਲੋਕਾਂ ਨੇ ਦੱਸਣਾ ਆ ਬਾਈ ਜੀ, ਜੋ ਵੀ ਹੋਇਆ, ਖਾਤਾ ਅੜਾਇਆ, ਪੁਲਿਸ ਨੇ ਕੀਤਾ, ਜੋ ਵੀ ਹੋਇਆ ਬਾਈ ਜੀ, ਤੁਸੀਂ ਸਹੀ ਆ ਸੋਚਦੇ ਆ ਜਾਂ ਨਹੀਂ ਸਹੀ ਵੀ ਸਾਰਿਆਂ ਨੂੰ ਹੱਕ ਹੈਗਾ ਆਪਣੀਆਂ ਵੀਡੀਓ ਪਾਉਣ ਦਾ? ਤੁਸੀਂ ਕੀ ਸੋਚਦੇ ਆ? ਦੇਖਦੇ ਆ ਲੋਕ ਕੀ ਕਹਿੰਦੇ। ਸਾਰੇ ਪਾਸੇ ਵੀਡੀਓ ਪਹੁੰਚਾਇਓ ਤੇ ਦਿਖਾਇਓ ਤੇ ਭੇਡਾਂ ਦੀ ਮਾਂ।